ਪਰਦੇਸੀਆ। ਨਾਨਕ ਆਖਦਾ ਹੈ, ਹੇ ਮੇਰੇ ਪਰਦੇਸੀ ਜੀਵੜੇ, ਹੇ ਮੇਰੇ ਮਨ, ਸਦਾ ਥਿਰ ਰਹਿਣ ਵਾਲੇ ਪ੍ਰਮਾਤਮਾ ਨੂੰ ਸਿਮਰ। ਹੁਣ ਗੱਲ ਆਈ ਇੱਥੇ, ਕਿੱਥੇ ਗੱਲ ਆਈ? ਮੇਲੇ ਦੀ। ਸੰਤਾਂ ਨੇ ਮੇਲੇ ਦੀ ਗੱਲ ਸੁਣਾਈ ਸੀ। ਮੇਲੇ ਕਈ ਤਰ੍ਹਾਂ ਦੇ ਆ। ਹੁਣ ਅਸੀਂ ਤੈਨੂੰ ਅਸਲੀ ਮੇਲਾ ਸੁਣਾਉਂਦੇ ਹਾਂ। ਨਦੀਆਂ ਵਾ ਵਿਛੁੰਨੀਆਂ ਮੇਲਾ ਸੰਜੋਗੀ ਰਾਮ। ਨਦੀਆਂ ਵਾ ਵਿਛੁੰਨੀਆਂ ਮੇਲਾ ਸੰਜੋਗੀ ਰਾਮ। ਨਦੀਆਂ ਤੋਂ ਵਿਛੜੇ ਹੋਏ ਵਾਹਣ ਪਾਣੀ ਦਾ ਨਦੀਆਂ ਨਾਲ ਮੁੜ ਮੇਲ ਭਾਗਾਂ ਨਾਲ ਹੀ ਹੁੰਦਾ ਹੈ। ਮਾਇਆ ਦੇ ਮੋਹ ਵਿੱਚ ਫਸ ਕੇ ਪ੍ਰਭੂ ਨਾਲੋਂ ਵਿਛੜ ਕੇ ਜੀਵ ਮੁੜ ਭਾਗਾਂ ਨਾਲ ਹੀ ਮਿਲਦਾ ਹੈ। ਜਿਹੜੇ ਅਸੀਂ ਆਪਾਂ ਇਕੱਠੇ ਹੋਏ ਆ, ਇਹ ਭਾਗਾਂ ਨਾਲ ਹੀ ਇਕੱਠੇ ਹੋਏ ਆ। ਇੱਥੋਂ ਜਿੱਦਾਂ ਦੇ ਮਰਜ਼ੀ ਗੁਣ ਔਗੁਣ ਲੈ ਜਾਓ, ਚਾਹੇ ਪਾਪ ਲੈ ਜਾਓ, ਚਾਹੇ ਪੁੰਨ ਲੈ ਜਾਓ, ਚਾਹੇ ਪ੍ਰਭੂ ਨਾਲ ਜੁੜਨ ਲਈ ਖਿਆਲ ਲੈ ਜਾਓ। ਇਸ ਕਰਕੇ ਮਹਾਂਪੁਰਸ਼ ਕਹਿੰਦੇ ਕਈ ਤਰ੍ਹਾਂ ਦਾ ਮੇਲਾ ਆ, ਦੁਨੀਆ ਕਈ ਤਰ੍ਹਾਂ ਦਾ ਮੇਲਾ ਦੇਖਣ ਆਉਂਦੀ ਆ ਤੇ ਆਪਣਾ ਮੇਲਾ ਬਣਾ ਕੇ ਤੁਰ ਜਾਂਦੀ ਆ। ਅਸੀਂ ਕਿਸੇ ਨੂੰ ਦੇਖਦੇ ਆ, ਕੋਈ ਸਾਨੂੰ ਦੇਖਦਾ। ਭਾਗਾਂ ਨਾਲ ਹੀ ਮਿਲਦੇ ਹਨ। ਕਹਿੰਦੇ ਜਿਹੜੇ ਮੇਲੇ ਸਾਧੂਆਂ ਦੇ ਹੁੰਦੇ ਆ, ਪਰਮਾਤਮਾ ਨਾਲ ਮਿਲਾਪ ਕਰਾਉਂਦੇ ਆ, ਉਹਨਾਂ ਦੇ ਮੇਲੇ ਕਹਿੰਦੇ ਚੰਗੇ ਹੁੰਦੇ ਆ, ਉਹ ਉੱਚੇ ਤੇ ਸੁੱਚੇ ਹੁੰਦੇ ਆ। ਤੇ ਉਹ ਕੀ ਕਰਦਾ ਮੇਲਾ ਸਾਧੂਆਂ ਦਾ? ਕਹਿੰਦੇ ਭਾਗਾਂ ਦੇ ਵਿੱਚ ਜੇ ਕਰ ਦੇਣ ਤਾਂ ਅਗਲਾ ਜਨਮ ਵੀ ਸਾਡਾ ਸਫਲ ਹੋ ਜਾਂਦਾ ਤੇ ਪਰਮਾਤਮਾ ਨੂੰ ਵੀ ਮਿਲਾ ਦਿੰਦੇ ਆ। ਇਸ ਕਰਕੇ ਗੁਰੂ ਦਾ ਮੇਲਾ ਵਧੀਆ, ਮੇਲਾ ਵਧੀਆ, ਗੁਰਮੁਖਾਂ ਦਾ ਗੱਲਾਂ ਵਧੀਆ, ਜਿੱਥੇ ਰੱਬ ਦੀ ਚਰਚਾ ਹੋਵੇ, ਕਿਸੇ ਸਾਧੂ ਸੰਤ ਦੀ ਚਰਚਾ ਹੋਵੇ, ਉਹਨਾਂ ਦੇ ਗੁਣਾਂ ਦੀ ਚਰਚਾ ਹੋਵੇ, ਉਹਨਾਂ ਦੀਆਂ ਈਰਖਾ ਨਾ ਹੋਣ ਤੇ ਵਧੀਆ ਟਾਈਮ ਨਿਕਲ ਜਾਂਦਾ, ਨਾਲੇ ਸੰਸਕਾਰ ਖਰੇ ਬਣੇ ਰਹਿੰਦੇ ਆ। ਜੁਗ ਜੁਗ ਮਿੱਠਾ ਬਿਸ ਪਰੇ, ਕੋ ਜਾਣੇ ਜੋਗੀ ਰਾਮ। ਕਹਿੰਦੇ ਜਿਹੜਾ ਕੋਈ ਬਿਰਲਾ ਮਨੁੱਖ ਪ੍ਰਭੂ ਚਰਨਾਂ ਵਿੱਚ ਜੁੜਦਾ ਹੈ, ਉਹ ਸਮਝ ਲੈਂਦਾ ਹੈ, ਮਾਰ ਦਿੰਦੀ ਹੈ। ਕੋਈ ਸਹਿਜ ਜਾਣੇ ਹਰ ਪਛਾਣੇ, ਸਤਿਗੁਰ ਜਿਨ ਚੇਤਿਆ।
ਕੋਈ ਸਹਿਜ ਜਾਣੇ ਹਰ ਪਛਾਣੇ, ਸਤਿਗੁਰੂ ਜਿਨ ਚੇਤਿਆ। ਜਿਹੜਾ ਕੋਈ ਬਿਰਲਾ ਬੰਦਾ ਜਿਸ ਨੇ ਆਪਣੇ ਗੁਰੂ ਨੂੰ ਚੇਤੇ ਰੱਖਿਆ ਹੈ, ਆਤਮਕ ਅਡੋਲਤਾ ਵਿੱਚ ਟਿਕ ਕੇ ਇੱਥੇ ਅਸਲੀਅਤ ਨੂੰ ਸਮਝਦਾ ਹੈ ਤੇ ਪਰਮਾਤਮਾ ਨਾਲ ਸਾਂਝ ਪਾ ਲੈਂਦਾ ਹੈ। ਕਿੱਥੇ ਆ? ਹਰ ਪਛਾਣੇ, ਸਤਿਗੁਰੂ ਜਿਨੀ ਚੇਤਿਆ। ਅਜਿਹਾ ਕੋਈ ਬਿਰਲਾ ਬੰਦਾ ਜਿਸ ਨੇ ਆਪਣੇ ਗੁਰੂ ਨੂੰ ਚੇਤੇ ਰੱਖਿਆ ਹੈ, ਅਡੋਲਤਾ ਵਿੱਚ ਟਿਕ ਕੇ ਅਸਲੀਅਤ ਨੂੰ ਸਮਝ ਲੈਂਦਾ ਹੈ ਤੇ ਪਰਮਾਤਮਾ ਨਾਲ ਸਾਂਝ ਪਾ ਲੈਂਦਾ ਹੈ। ਬਿਨੁ ਨਾਮ ਹਰ।